ਕਿਸਾਨਾਂ ਨੂੰ ਜਿਹੜਾ ਕਿ ਕੇਂਦਰ ਸਰਕਾਰ ਦਾ ਪ੍ਰਪੋਜ਼ਲ ਆ ਚੁੱਕਾ ਹੈ। ਚੌਦਾਂ ਫਰਵਰੀ ਨੂੰ ਚੰਡੀਗੜ੍ਹ ਦੇ ਵਿੱਚ ਕੇਂਦਰ ਸਰਕਾਰ ਦੇ ਨਾਲ, ਕੇਂਦਰੀ ਮੰਤਰੀਆਂ ਦੇ ਨਾਲ, ਪੰਜਾਬ ਸਰਕਾਰ ਦੇ ਮੰਤਰੀ ਵੀ ਉਸ ਦੇ ਵਿੱਚ ਸ਼ਾਮਲ ਹੋਣਗੇ, ਉਸ ਦੇ ਨਾਲ ਗੱਲਬਾਤ ਹੋਵੇਗੀ, ਮੀਟਿੰਗ ਹੋਵੇਗੀ। ਇਸ ਦੇ ਵਿਚਾਲੇ ਇੱਕ ਸੌ ਇੱਕੀ ਕਿਸਾਨ ਜੋ ਕਿ ਲਗਾਤਾਰ ਮਰਨ ਵਰਤ ਤੇ ਬੈਠੇ ਹੋਏ ਸਨ, ਉਹਨਾਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ। ਇੱਕ ਸੌ ਇੱਕੀ ਕਿਸਾਨਾਂ ਦਾ ਮਰਨ ਵਰਤ ਅੱਜ ਖਤਮ ਹੋਵੇਗਾ। ਥੋੜੀ ਦੇਰ ਦੇ ਵਿੱਚ ਇੱਕ ਸੌ ਇੱਕੀ ਕਿਸਾਨਾਂ ਦੇ ਵੱਲੋਂ ਮਰਨ ਵਰਤ ਖੋਲ ਦਿੱਤਾ ਜਾਵੇਗਾ, ਕਿਉਂਕਿ jagjit singh dallewal ਦੇ ਵੱਲੋਂ ਮੈਡੀਕਲ ਟ੍ਰੀਟਮੈਂਟ ਲੈਣ ਦਾ ਜੋ ਕਿ ਫੈਸਲਾ ਲਿਆ ਗਿਆ, ਜੋ ਕੱਲ ਕੇਂਦਰ ਸਰਕਾਰ ਦੇ ਵੱਲੋਂ ਪ੍ਰਪੋਜ਼ਲ ਦਿੱਤਾ ਗਿਆ, ਜੋ ਕੱਲ khanauri border ਤੇ ਅੱਧੀ ਰਾਤ ਤੱਕ ਗੱਲਬਾਤ ਦਾ ਦੌਰ ਚੱਲਿਆ, ਉਸ ਤੋਂ ਬਾਅਦ ਇਸ ਗੱਲ ਤੇ ਸਹਿਮਤੀ ਬਣਦੀ ਹੈ ਤੇ ਫਿਲਹਾਲ jagjit singh dallewal ਮੈਡੀਕਲ ਟ੍ਰੀਟਮੈਂਟ ਲੈ ਰਹੇ ਨੇ, ਪਰ ਉਹਨਾਂ ਦਾ ਮਰਨ ਵਰਤ ਪਹਿਲਾਂ ਦੀ ਤਰ੍ਹਾਂ ਹੀ ਜਾਰੀ ਹੈ। ਪਰ ਇੱਕ ਸੌ ਇੱਕੀ ਕਿਸਾਨਾਂ ਦੇ ਵੱਲੋਂ ਮਰਨ ਵਰਤ ਥੋੜੀ ਦੇਰ ਦੇ ਵਿੱਚ ਖੋਲ ਦਿੱਤਾ ਜਾਵੇਗਾ।
ਦੇ ਵਿੱਚ ਉਹ ਜਿਹੜੀ ਆ ਉਹਦਾ ਉਹਨੂੰ ਇਕੱਠਾ ਕੀਤਾ ਜਾ ਸਕੇ ਔਰ ਆਪਣੀਆਂ ਮੰਗਾਂ ਮਨਾਈਆਂ ਜਾ ਸਕਣ।
ਦੇਖੋ, skm ਦੇ ਨਾਲ ਵੀ ਗੱਲਬਾਤ ਕੱਲ ਹੋਈ ਹੈ, skm ਦੇ ਨਾਲ ਮੀਟਿੰਗ ਹੋਈ ਹੈ, ਤਾਂ ਹੁਣ ਜਿਹੜੀ ਮੀਟਿੰਗ ਮਿਲੀ ਹੈ skm ਨੂੰ ਨਾਲ ਲੈ ਕੇ ਚਲੇ ਜਾਵੇਗਾ ਜਾਂ ਕਿਵੇਂ?
ਨਹੀਂ, skm ਨਾਲ ਮੀਟਿੰਗ ਜਿਹੜੀ ਆ ਉਹ ਕੱਲ ਜਿਹੜੀ ਕੋਈ ਮੈਂ ਤਾਂ ਕਹੂੰਗਾ ਕਿ ਬਿਲਕੁਲ ਜਿਹੜੀ ਆ ਉਹ ਬੇਸੱਟਾ ਹੀ ਕਹੂੰਗਾ ਮੈਂ, ਸਿੱਧੀ ਗੱਲ ਆ। ਕੋਈ ਕਹੀ ਜਾਏ ਕਿ ਹਾਂ ਮਾਹੌਲ ਠੀਕ ਆ, ਪਰ ਲੇਕਿਨ ਜਿਸ ਤਰ੍ਹਾਂ ਦੀ ਜਿਸ ਤਰ੍ਹਾਂ ਦੀ ਉਮੀਦ ਕੀਤੀ ਜਾ ਰਹੀ ਸੀ ਕਿ ਸਾਡੇ ਭਰਾ ਸਾਡੇ ਭਰਾ ਸਾਡੇ ਨਾਲ ਆਉਣਗੇ, ਮੈਨੂੰ ਲੱਗਦਾ ਨਹੀਂ ਆ ਕਿ ਉਹ ਆਪਾਂ ਕਾਮਯਾਬ ਹੋਏ ਆ। ਉਹਨੇ ਸ਼ਰਤਾਂ ਜਿਹੜੀਆਂ ਉਹ ਜ਼ਿਆਦਾ ਸੀਗੀਆਂ। ਮੈਨੂੰ ਲੱਗਦਾ ਆਪਾਂ ਕਿਤੇ ਨਾ ਕਿਤੇ ਜਿਹੜਾ ਵਾ ਉਸ ਏਕਤਾ ਤੋਂ ਮੈਨੂੰ ਲੱਗਦਾ ਪਾਸੇ ਜਾ ਰਹੇ ਆ, ਲੇਕਿਨ ਫਿਰ ਵੀ ਉਹਨਾਂ ਕਿਹਾ ਅਸੀਂ ਤੁਹਾਡੀ ਮਦਦ ਲਈ ਪ੍ਰੋਗਰਾਮ ਕਰਾਂਗੇ। ਹੁਣ ਕਿਸ ਤਰ੍ਹਾਂ ਦੇ ਕਰਦੇ ਆ ਉਹਦੇ ਉਹ ਦੱਸਣਗੇ। ਇਸ ਏਕਤਾ ਵਾਲਾ ਸਿਸਟਮ ਮੈਨੂੰ ਲੱਗਦਾ ਕਿ ਲਗਭਗ ਖਤਮ ਹੀ ਹੋ ਗਿਆ ਉਹਨਾਂ ਦੇ ਨਾਲ ਸਾਡਾ।
ਬਿਲਕੁਲ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਇੱਕ ਸੌ ਇੱਕੀ ਕਿਸਾਨ ਨੇ ਉਹ ਹੁਣ ਪੈਦਲ ਚੱਲ ਕੇ ਸਟੇਜ ਦੇ ਵੱਲ ਜਾ ਰਹੇ ਨੇ। ਹਰਿਆਣੇ ਦੀ ਬੈਰੀਕੇਡਿੰਗ ਦੇ ਕੋਲ ਤਕਰੀਬਨ ਇੱਕ ਕਿਲੋਮੀਟਰ ਪਿੱਛੇ ਜਿਹੜੇ ਇਹ ਇੱਕ ਸੌ ਇੱਕੀ ਕਿਸਾਨ ਸੀ ਆਪਣਾ ਪ੍ਰਦਰਸ਼ਨ ਕਰ ਰਹੇ ਸੀ। ਪੰਦਰਾਂ ਤਰੀਕ ਤੋਂ ਲਗਾਤਾਰ ਮਰਨ ਵਰਤ ਦੇ ਉੱਪਰ ਚੱਲ ਰਹੇ ਸੀ, ਪਰ ਹੁਣ ਜਦੋਂ jagjit singh dallewal ਦਾ ਜਿਹੜਾ ਹੈਗਾ ਮੈਡੀਕਲ ਸਹਾਇਤਾ ਹਾਂ ਕਰ ਦਿੱਤੀ ਗਈ ਹੈ, ਉਸ ਤੋਂ ਬਾਅਦ ਇਹ ਜਿਹੜੇ ਸਾਰੇ ਇੱਕ ਸੌ ਇੱਕੀ ਕਿਸਾਨ ਨੇ ਇਹ ਹੁਣ ਆਪਣਾ ਮਰਨ ਵਰਤ ਖੋਲਣਗੇ ਤੇ ਇਹਨਾਂ ਦੇ ਵੱਲੋਂ ਸਟੇਜ ਦੇ ਕੋਲੇ ਜਾ ਕੇ ਪ੍ਰੈਸ ਕਾਨਫਰੰਸ ਕੀਤੀ ਜਾਊਗੀ, ਕਿਸਾਨਾਂ ਦੇ ਵੱਲੋਂ ਐਲਾਨ ਕੀਤਾ ਜਾਊਗਾ। ਤਾਂ ਇੱਕ ਸੌ ਗਿਆਰਾਂ ਜਿਹੜੇ ਕਿਸਾਨ ਹੈਗੇ ਨੇ ਉਹ ਲਗਾਤਾਰ ਡਟੇ ਹੋਏ ਸੀ ਪੰਦਰਾਂ ਤਰੀਕ ਤੋਂ, ਤਾਂ ਦਸ ਜਿਹੜੇ ਕਿਸਾਨ ਹੈਗੇ ਨੇ ਉਹ ਹਰਿਆਣਾ ਦੇ ਜਿਹੜੇ ਕਿਸਾਨ ਸੀ ਉਹ ਸਤਾਰਾਂ ਤਰੀਕ ਨੂੰ ਉਹਨਾਂ ਦੇ ਵੱਲੋਂ ਜਿਹੜਾ ਐਲਾਨ ਆ ਮਰਨ ਵਰਤ ਉੱਪਰ ਬੈਠਣ ਦਾ ਕੀਤਾ ਗਿਆ ਸੀ, ਜਿਹੜੇ ਹੁਣ ਲਗਾਤਾਰ ਅੱਗੇ ਜਾ ਕੇ ਆਪਣਾ ਮਰਨ ਵਰਤ ਉਹ ਖੋਲਣਗੇ। ਬਾਈ ਜੀ, ਕਿਵੇਂ ਦੇਖਦੇ ਹੋ ਹੁਣ ਤੁਹਾਡਾ ਜਿਹੜਾ ਹੈਗਾ ਮਰਨ ਵਰਤ ਖੋਲੂਗਾ?
ਬਿਲਕੁਲ ਜੀ, ਚੜ੍ਹਦੀ ਕਲਾ 'ਚ ਜਿੰਨੇ ਵੀ ਕਿਸਾਨ ਆ ਸਾਰੇ ਚੜ੍ਹਦੀ ਕਲਾ 'ਚ ਆ। ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜੇ ਸਾਡੇ jagjit singh dallewal ਜੀ ਆ, ਉਹ ਉਹਨਾਂ ਦਾ ਜਿਹੜਾ ਵਾ ਮੈਡੀਸਨ ਉਹਨਾਂ ਨੇ ਲੈ ਲਈ, ਜਿਹੜੇ ਟ੍ਰੀਟਮੈਂਟ ਲੈ ਲਿਆ, ਉਹਦੇ ਨਾਲ ਸਾਨੂੰ ਬਹੁਤ ਖੁਸ਼ੀ ਆ, ਕਿਉਂਕਿ ਉਹਨਾਂ ਨਾਲ ਦਾ ਜਿਹੜਾ ਆਗੂ ਦੁਬਾਰਾ ਨਹੀਂ ਮਿਲ ਸਕਦਾ।
ਸਾਨੂੰ ਹੁਣ ਪਰਿਵਾਰਾਂ ਨੂੰ ਦੱਸਿਆ ਕਿਤੇ ਨਾ ਕਿਤੇ, ਦੇਖੋ ਪਰਿਵਾਰ ਤਾਂ ਬਿਲਕੁਲ ਭਾਵੁਕ ਹੁੰਦੇ ਨੇ ਜਦੋਂ ਤੁਸੀਂ ਘਰੇ ਜਾ ਕੇ ਐਲਾਨ ਕੀਤਾ ਜਾਂ ਫੋਨ ਤੇ ਦੱਸਿਆ ਕਿ ਅਸੀਂ ਮਰਨ ਵਰਤ ਤੇ ਜਾ ਰਹੇ ਹਾਂ। jagjit singh dallewal ਦੀ ਕਾਫੀ ਬੇਹੱਦ ਨਾਜ਼ੁਕ ਹੋ ਗਈ ਸੀ, ਤਾਂ ਇੱਕਦਮ ਤਾਂ ਪਰਿਵਾਰ ਨੂੰ ਵੀ ਝਟਕਾ ਪੈਂਦਾ ਕਿ ਹਾਂ ਸਾਡੇ ਪਰਿਵਾਰ ਵਾਲੇ ਤੁਸੀਂ ਜਿਹੜੇ ਹੈਗੇ ਹੋ ਇਹ ਇੱਕ ਵੱਡਾ ਐਕਸ਼ਨ ਕਰਨ ਜਾ ਰਹੇ ਹੋ। ਜਦੋਂ ਹੁਣ ਉਹਨਾਂ ਨੂੰ ਸੁਨੇਹਾ ਲਾਇਆ ਕਿ ਅਸੀਂ ਖੁੱਲਾਂਗੇ, ਉਹਨਾਂ ਨੂੰ ਕਿੰਨੀ ਕੁ ਖੁਸ਼ੀ ਲੱਗੀ?
ਬਿਲਕੁਲ ਜੀ ਬਿਲਕੁਲ, ਜਦੋਂ ਪਰਿਵਾਰ ਨੂੰ ਦੱਸਿਆ ਸੀਗਾ ਵੀ ਇਹ ਗੱਲ ਆ, ਪਰ ਪਰਿਵਾਰ ਨੇ ਹੌਸਲਾ ਦਿੱਤਾ ਵੀ ਤੁਸੀਂ ਚੜ੍ਹਦੀ ਕਲਾ 'ਚ ਰਹੋ, ਡਟੇ ਰਹੋ, ਸਤਿਗੁਰ ਤੁਹਾਡੇ ਸਹਾਈ ਰਹੂਗਾ। ਬਾਕੀ ਇਹ ਆ ਵੀ ਜਿਹੜਾ ਜਿੰਨੇ ਵੀ ਇੱਥੇ ਕਿਸਾਨ ਸੀਗੇ ਸਾਰੇ ਚੜ੍ਹਦੀ ਕਲਾ ਸੀ, ਸਾਰਿਆਂ ਨੇ ਪਰਿਵਾਰਾਂ ਨੂੰ ਦੱਸਿਆ। ਕੁਝ ਵਿੱਚ ਹੈਗੇ ਸੀ ਜਿਹੜੇ ਥੋੜਾ ਪਰਿਵਾਰ ਨੂੰ ਨਹੀਂ ਦੱਸ ਕੇ ਬੈਠੇ, ਲਗਭਗ ਸਾਰੇ ਜਿਹੜੇ ਕਿਸਾਨ ਸੀ ਆਪਣੇ ਪਰਿਵਾਰ ਨੂੰ ਦੱਸ ਕੇ ਫੇਰ ਹੀ ਮਰਨ ਵਰਤ ਬੈਠੇ ਸੀਗੇ।
ਬਾਈ ਜੀ, ਕਿਵੇਂ ਲੱਗਦਾ, ਘਰੇ ਗੱਲਬਾਤ ਹੋਈ ਆ?
ਬਿਲਕੁਲ ਜੀ, ਹੋਈ ਹੈ ਜੀ ਘਰੇ ਗੱਲਬਾਤ। ਹਾਂਜੀ।
ਕੀ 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 ਕਿਹਾ, ਕੀ ਦੱਸਿਆ ਪਰਿਵਾਰ ਨੂੰ ਜਦੋਂ ਤੁਸੀਂ ਜਗਜੀਤ ਡੱਲੇਵਾਲ ਬਾਰੇ ਦੱਸਿਆ ਵੀ ਹਾਂ ਕੱਲ ਰਾਤ ਸਾਢੇ ਬਾਰਾਂ ਵਜੇ ਤੱਕ ਜਿਹੜੀ ਹੈਗੀ ਆ ਇਹ ਅਹਿਮ ਫੈਸਲੇ ਸੁਣਾਏ ਗਏ ਨੇ?
ਬਿਲਕੁਲ ਜੀ, ਘਰੇ ਜੋ ਗੱਲਬਾਤ ਇੱਥੇ ਚੱਲੀ ਸਾਰੀ ਦੱਸੀ ਹੈ ਵੀ ਆਹ ਗੱਲਬਾਤ ਡੱਲੇਵਾਲ ਸਾਹਿਬ ਦਾ ਟ੍ਰੀਟਮੈਂਟ ਚਲਾਇਆ ਤੇ ਅਸੀਂ ਮਰਨ ਵਰਤ ਜਿਹੜਾ ਅੱਜ ਉੱਠ ਰਹੇ ਹਾਂ, ਸਾਰਾ ਕੁਝ ਦੱਸਿਆ ਜੀ। ਹਾਂਜੀ।
ਤਾਂ ਬਿਲਕੁਲ ਇਹ ਜਿਹੜੇ ਕਿਸਾਨ ਨੇ ਹੌਸਲੇ ਬੁਲੰਦ ਨੇ। ਸਤਨਾਮ ਵਾਹਿਗੁਰੂ ਦਾ ਜਿਹੜਾ ਪਾਠ ਕਰਕੇ ਜਿਹੜੇ ਕਿਸਾਨ ਲੀਡਰ ਨੇ ਉਹ ਹੁਣ ਸਟੇਜ ਵੱਲ ਜਾ ਰਹੇ ਨੇ, ਜਿੱਥੇ ਜਾ ਕੇ ਪ੍ਰੈਸ ਕਾਨਫਰੰਸ ਜਿਹੜੀ ਹੈਗੀ ਆ ਉਹ ਲੀਡਰਾਂ ਦੇ ਵੱਲੋਂ ਕੀਤੀ ਜਾਊਗੀ ਤੇ ਐਲਾਨ ਜਿਹੜੇ ਹੈਗੇ ਨੇ ਉਹ ਕੀਤੇ ਜਾਣਗੇ। ਸੁਖਜੀਤ ਜੀ, ਕਿਵੇਂ ਦੇਖਦੇ ਹੋ ਜਿਹੜੇ ਇਹ ਕਿਸਾਨ ਸੀ, ਕਿਤੇ ਨਾ ਕਿਤੇ ਕੱਲ ਕਿਹਾ ਜਾ ਰਿਹਾ ਸੀ ਕਿ ਜਗਜੀਤ ਸਿੰਘ ਡੱਲੇਵਾਲ ਜੀ ਦਾ ਜਿਹੜਾ ਹੈਗਾ ਮਰਨ ਵਰਤ ਉਹ ਵੀ ਖੁਲਵਾਉਂਗਾ, ਤਾਂ ਅਸੀਂ ਕਹਿੰਦੇ ਜਿਹੜਾ ਮਰਨ ਵਰਤ ਆਪਣਾ ਖੋਲਾਂਗੇ?
ਜੀ ਬਿਲਕੁਲ, ਜਦੋਂ ਇਹ ਸਾਡੇ ਕੋਲ ਪ੍ਰਪੋਜ਼ਲ ਆਇਆ ਸੀ ਗਵਰਨਮੈਂਟ ਆਫ ਇੰਡੀਆ ਦਾ, ਉਸ ਤੋਂ ਬਾਅਦ ਜਿਹੜੀਆਂ ਮੀਟਿੰਗਾਂ ਦਾ ਦੌਰ ਸ਼ੁਰੂ ਹੋਇਆ ਔਰ ਜਗਜੀਤ ਸਿੰਘ ਡੱਲੇਵਾਲ ਨਾਲ ਗੱਲਬਾਤ ਕੀਤੀ ਗਈ ਔਰ ਉਹਨਾਂ ਵੱਲੋਂ ਇਹ ਹੈ ਕਿ ਸੰਗਤ ਦੀ ਜੋ ਬੇਨਤੀ ਸੀ ਉਹਨਾਂ ਪ੍ਰਵਾਨ ਕੀਤੀ। ਲੇਕਿਨ ਜਦੋਂ ਅੰਦਰ ਗਏ ਆਪਾਂ, ਉਹਨਾਂ ਵੱਲੋਂ ਸਿੱਧਾ ਸੀਗਾ ਕਿ ਜੋ ਇੱਕ ਸੌ ਇੱਕੀ ਬੈਠੇ ਹੋਏ ਨੇ ਮਰਨ ਵਰਤੇ, ਪਹਿਲਾਂ ਉਹਨਾਂ ਦੀ ਮਨਜ਼ੂਰੀ ਲੈ ਕੇ ਆਓ। ਸੋ ਰਾਤ ਉਹਨਾਂ ਦੀ ਮਨਜ਼ੂਰੀ ਲੈ ਕੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਮੈਡੀਕਲ ਏਡ ਜਿਹੜੀ ਦਿੱਤੀ ਗਈ ਆ। ਔਰ ਅੱਜ ਜਿਹੜਾ ਵਾ ਮੀਟਿੰਗ ਕਰਕੇ ਉਹਨਾਂ ਵੱਲੋਂ ਹੁਕਮ ਹੋਇਆ ਕਿ ਇਸ ਜਿਹੜੇ ਇੱਕੀ ਦਾ ਇੱਕ ਸੌ ਇੱਕੀ ਦਾ ਜਥਾ ਵਾ, ਇਹਨਾਂ ਦਾ ਮਰਨ ਜਿਹੜਾ ਤੁੜਵਾਇਆ ਜਾਵੇ। ਸੋ ਅਸੀਂ ਸਾਰੇ ਜਾ ਰਹੇ ਹਾਂ ਉਹਦੇ ਕੋਲ, ਸਟੇਜ ਦੇ ਕੋਲ ਜਾ ਰਹੇ ਹਾਂ। ਉੱਥੇ ਆਪਾਂ ਜਿਹੜੀ ਸਾਰੀ ਕਾਰਵਾਈ ਆ ਮਰਨ ਤੋੜਨ ਦੀ ਉੱਥੇ ਕਰਾਂਗੇ ਆਪਾਂ।
ਜਗਜੀਤ ਸਿੰਘ ਡੱਲੇਵਾਲ ਦੀ ਹੁਣ ਸਿਹਤ ਕਿਵੇਂ ਆ, ਕਿਉਂਕਿ ਹੁਣ ਮੈਡੀਕਲ ਸਹਾਇਤਾ ਕੱਲ੍ਹ ਰਾਤ ਤੋਂ ਮਿਲ ਰਹੀ ਆ ਉਹਨਾਂ ਨੂੰ?
ਦੇਖੋ, ਅੱਜ ਤਾਂ ਮੈਂ ਮਿਲਿਆ ਨਹੀਂਗਾ, ਦੇਖਦੇ ਹਾਂ ਹੁਣ ਕਿਸ ਤਰ੍ਹਾਂ ਹੁੰਦੀ ਆ।
ਕੋਟੜਾ ਸਾਹਿਬ, ਕਿਵੇਂ ਦੇਖਦੇ ਹੋ, ਇਹ ਵੀ ਇੱਕ ਵੱਡਾ ਐਲਾਨ ਆ। ਕੱਲ ਬਹੁਤ ਵੱਡੀਆਂ ਵੱਡੀਆਂ ਖਬਰਾਂ ਜਿਹੜੀਆਂ ਹੈਗੀਆਂ ਨੇ ਉਹ khanauri border ਤੋਂ ਨਿਕਲ ਕੇ ਆਈਆਂ ਤੇ ਅੱਜ ਵੀ ਇੱਕ ਵੱਡੀ ਜਿਹੜੀ ਖਬਰ ਹੈਗੀ ਆ, ਹੁਣ ਇੱਕ ਸੌ ਇੱਕੀ ਕਿਸਾਨ ਜਿਹੜੇ ਹੈਗੇ ਨੇ ਮਰਨ ਵਰਤ ਖੋਲਣਗੇ ਆਪਣਾ।
ਨਹੀਂ, ਹਜੇ ਮਰਨ ਵਰਤ ਖੋਲਣਗੇ ਨਹੀਂ। ਇਹ ਅਪੀਲ ਹੈ ਜਿਹੜੀ ਡੱਲੇਵਾਲ ਸਾਹਿਬ ਦੀ ਸੀ। ਡੱਲੇਵਾਲ ਸਾਹਿਬ ਨੇ ਮੈਨੂੰ ਤੜਕੇ ਸੁਬਾਹ ਬੁਲਾਇਆ ਸੀਗਾ ਕਿ ਉਹ ਜਿਹੜੇ ਸਾਡੇ ਇੱਕੀ ਇੱਕ ਸੌ ਇੱਕੀ ਕਿਸਾਨ ਬੈਠੇ ਨੇ, ਉਹਨਾਂ ਨੂੰ ਤੁਸੀਂ ਪੰਡਾਲ ਦੇ ਵਿੱਚ ਲਿਆਓ, ਮੇਰੇ ਵੱਲੋਂ ਅਪੀਲ ਕਰੋ ਕਿ ਤੁਸੀਂ ਮਰਨ ਵਰਤ ਜਿਹੜਾ ਖੋਲ ਦਿਓ। ਤਾਂ ਉਹ ਜਿਹੜੇ ਮੈਨੂੰ ਲੱਗਦਾ ਵੀ ਇਹ ਅਪੀਲ ਨੂੰ ਪ੍ਰਵਾਨ ਕਰਨਗੇ। ਤਾਂ ਇਹਨਾਂ ਦੀ ਜਿਹੜੀ ਬਿਨਾਂ ਮੈਂ ਕਹਿੰਦਾ ਵੀ ਰਾਇ ਲੈਤੇ ਪਰਿਵਾਰ ਤੋਂ, ਬਿਨਾਂ ਤਿਆਰੀ ਤੋਂ ਨਹੀਂ, ਦੋ ਤਿੰਨ ਦਿਨ ਸਰੀਰ ਦੀ ਪਹਿਲਾਂ ਤਿਆਰੀ ਕਰਨੀ ਪੈਂਦੀ ਹੈ। ਇਹ ਇੱਕੇ ਜਲਦੀ ਦੇ ਵਿੱਚ ਫੈਸਲਾ ਲਿੱਤਾ ਗਿਆ। ਜਲਦੀ ਦੇ ਫੈਸਲਾ ਲੈ ਕੇ ਜਿਹੜੀ ਮਰਨ ਵਰਤ ਤੇ ਬੈਠੇ, ਮੈਂ ਕਹਿੰਦਾ ਵੀ ਇਹਨਾਂ ਦੇ ਜੋਸ਼ ਨੇ, ਇਹਨਾਂ ਦੀ ਹੋਸ਼ ਨੇ, ਤਾਂ ਸਰਕਾਰ ਨੂੰ ਇੱਕ ਪੜਾਅ ਅਸੀਂ ਅੱਗੇ ਹੋਏ ਆ, ਇੱਕ ਪੜਾਅ ਜਿਹੜਾ ਅੱਗੇ ਹੋਣ 'ਚ ਕਾਮਯਾਬ ਹੋਏ ਆ। ਤਾਂ ਜਿਹੜਾ ਕੇਂਦਰ ਦਾ ਦਰਵਾਜ਼ਾ ਬੰਦ ਸੀਗਾ, ਮੀਟਿੰਗ ਵਾਲੇ ਰੇਟ ਬੰਦ ਸੀ, ਉਹ ਜਿਹੜੀ ਆਪਾਂ ਨੂੰ ਚੌਦਾਂ ਫਰਵਰੀ ਦੀ ਮੀਟਿੰਗ ਮਿਲੀ ਹੈ, ਤਾਂ ਉਹਦੇ ਵਿੱਚ ਜਿਹੜੇ ਅਸੀਂ ਅੱਜ ਇਹ ਸਾਰੇ ਇਹਨਾਂ ਕਿਸਾਨਾਂ ਨਾਲ ਸਾਡੇ ਫੋਰਮਾਂ ਦੇ ਆਗੂਆਂ ਨਾਲ ਜਿਹੜੇ ਸਾਡੇ ਪ੍ਰੋਗਰਾਮ ਦਿੱਤੇ ਹੋਏ ਨੇ, ਉਹਤੇ ਜਿਵੇਂ ਆਹ ਵੀ ਇੱਕ ਪ੍ਰੋਗਰਾਮ ਸੀਗਾ ਇੱਕ ਸੌ ਇੱਕੀ ਕਿਸਾਨਾਂ ਦਾ ਮਰਨ ਵਰਤ ਤੇ ਬੈਠਣਾ, ਇਹ ਅਸੀਂ ਉੱਥੇ ਡੱਲੇਵਾਲ ਸਾਹਿਬ ਨੂੰ ਅਪੀਲ ਕਰਾਂਗੇ। ਅਪੀਲ ਕਰਕੇ ਤੇ ਵਿਚਾਰ ਕੇ ਮੇਰੀ ਬੇਨਤੀ ਵੀ, ਮੇਰੀ ਵੀ ਰਾਏ ਇਹ ਆ, ਡੱਲੇਵਾਲ ਸਾਹਿਬ ਦੀ ਵੀ ਰਾਏ ਇਹ ਆ ਕਿ ਇਹਨਾਂ ਦਾ ਮਰਨ ਵਰਤ ਖੁਲ੍ਹਾ ਕੇ ਤਾਂ ਹੋਰ ਪਿੰਡਾਂ ਦੇ ਵਿੱਚੋਂ ਤਿਆਰੀ ਕਰਕੇ ਤਗੜੇ ਮੋਰਚੇ ਨੂੰ ਹੋਰ ਮਜ਼ਬੂਤ ਕੀਤਾ ਜਾਵੇ।
ਹੋਰ ਕੋਈ ਵੱਡੇ ਐਕਸ਼ਨ ਪਲਾਨ ਕੀਤੇ ਜਾਣਗੇ ਇਸੇ ਤਰੀਕੇ ਦੇ?
ਹਾਂ, ਸਾਡਾ ਇੱਕ ਤਾਂ ਜਿਹੜਾ ਤੇਰਾਂ ਫਰਵਰੀ ਨੂੰ ਸਾਡਾ ਸਾਲ ਭਰ ਹੋ ਰਿਹਾ ਪੂਰੇ ਮੋਰਚੇ ਦਾ, ਸਾਡੇ ਤਿੰਨ ਮੋਰਚੇ ਚੱਲਦੇ ਆ, ਸ਼ੰਭੂ, khanauri, ਰਤਨਪੁਰਾ। ਇਹਦੇ ਵਿੱਚ ਸਾਡੇ ਰਾਏ ਆ ਸਾਡੀ ਹਜੇ ਕੁਛ ਆਗੂਆਂ ਦੀ ਕਿ ਵੱਡੇ ਇਕੱਠ ਕੀਤੇ ਜਾਣ ਉਸ ਦਿਨ। ਇੱਕ ਇੱਕੀ ਫਰਵਰੀ ਨੂੰ ਸ਼ੁਭਕਰਨ ਸਾਡਾ ਇਸ ਮੋਰਚੇ 'ਚ ਸ਼ਹੀਦ ਹੋਇਆ, ਇਹ ਤੇ ਵੀ ਸਾਡੀ ਰਾਏ ਚੱਲ ਰਹੀ ਹੈ ਬਈ ਉਹ ਪਿੰਡ ਦੇ ਵਿੱਚ ਕਰੀਏ ਕਿ ਇੱਥੇ ਮੋਰਚੇ 'ਚ ਕਰੀਏ। ਇਹ ਸਾਰੀਆਂ ਰਾਇਆਂ ਵਿਚਾਰ ਕੇ ਆਥਣੇ ਪੀਸੀ 'ਚ ਲਾਜ਼ਮੀ ਕੋਸ਼ਿਸ਼ ਕਰਾਂਗੇ, ਜੇ ਅੱਜ ਵਿਚਾਰਿਆ ਗਿਆ ਤਾਂ ਉਹ ਚਾਰ ਵਜੇ ਪੀਸੀ ਦੇ ਵਿੱਚ ਇਹ ਕਲੀਅਰ ਕਰਾਂਗੇ।
ਤਾਂ ਬਿਲਕੁਲ ਤੁਹਾਨੂੰ ਅੱਗੇ ਦੀਆਂ ਤਸਵੀਰਾਂ ਮੈਂ ਦਿਖਾਉਣੀਆਂ ਚਾਹੂੰਗਾ ਕਿ ਜਿਹੜੇ ਕਿਸਾਨ ਨੇ ਸਟੇਜ ਦੇ ਵੱਲ ਵਧ ਰਹੇ ਨੇ ਲਗਾਤਾਰ, ਕਿਉਂਕਿ ਪੰਜ ਦਿਨ ਹੋ ਚੁੱਕੇ ਨੇ। ਹੁਣ ਵੀ ਇਹ ਜਿਹੜੇ ਕਿਸਾਨ ਨੇ ਇੰਨੇ ਕੁ ਹੌਸਲੇ ਬੁਲੰਦ ਨੇ। ਜਦੋਂ ਸੁਖਜੀਤ ਸਿੰਘ ਹਰਦੋ ਝੰਡੇ ਨੇ ਇੱਕ ਸੁਨੇਹਾ ਲਾਇਆ ਵੀ ਜਿਹੜੇ ਕਿਸਾਨ ਨਹੀਂ ਪੈਦਲ ਜਾ ਸਕਦੇ ਉਹ ਕਿਸਾਨ ਜਿਹੜੇ ਹੈਗੇ ਨੇ ਗੱਡੀ 'ਚ ਬਹਿ ਕੇ ਜਾਣ, ਪਰ ਜਿਹੜੇ ਜ਼ਿਆਦਾਤਰ ਕਿਸਾਨ ਸੀ ਉਹ ਇਸ ਵਕਤ ਪੈਦਲ ਹੀ ਜਾ ਰਹੇ ਨੇ। ਸਾਫ਼ ਤੌਰ ਤੇ ਉਹਨਾਂ ਨੇ ਕਿਹਾ ਕਿ ਸਾਡੇ ਹੌਸਲੇ ਬੁਲੰਦ ਨੇ, ਸਾਨੂੰ ਕਿਸੇ ਸਾਧਨ ਦੀ ਲੋੜ ਨਹੀਂ। ਤਾਂ ਹੁਣ ਸਾਰੇ ਕਿਸਾਨ ਜਿਹੜੇ ਹੈਗੇ ਨੇ ਉਹ ਪੈਦਲ ਹੀ ਜਿਹੜੇ ਹੈਗੇ ਨੇ ਸਟੇਜ ਵੱਲ ਜਾ ਰਹੇ ਨੇ ਤੇ ਅੱਗੇ ਜਾ ਕੇ ਇਹਨਾਂ ਦਾ ਜਿਹੜਾ ਮਰਨ ਵਰਤ ਆ ਉਹ ਖੋਲ੍ਹਿਆ ਜਾਊਗਾ। ਤੁਹਾਨੂੰ ਦੱਸ ਦਈਏ ਕਿ ਪੰਦਰਾਂ ਤਰੀਕ ਤੋਂ ਇੱਕ ਸੌ ਗਿਆਰਾਂ ਕਿਸਾਨ ਜਿਹੜੇ ਹੈਗੇ ਸੀ ਪੰਜਾਬ ਦੇ ਉਹ ਮਰਨ ਵਰਤ ਦੇ ਉੱਪਰ ਬੈਠੇ ਸੀ ਤੇ ਦਸ ਕਿਸਾਨ ਜਿਹੜੇ ਹੈਗੇ ਸੀ ਹਰਿਆਣਾ ਦੇ ਉਹ ਸਤਾਰਾਂ ਤਰੀਕ ਤੋਂ ਇਹਨਾਂ ਨੂੰ ਜੁਆਇਨ ਕੀਤਾ, ਜਿਹੜੇ ਲਗਾਤਾਰ ਹੁਣ ਤੱਕ ਮਰਨ ਵਰਤ ਦੇ ਉੱਪਰ ਚੱਲ ਰਹੇ ਸੀ। Over to you studio.
ਤਾਂ khanauri border ਦੀਆਂ ਲਗਾਤਾਰ ਅਸੀਂ ਲਾਈਵ ਤਸਵੀਰਾਂ ਵਿਖਾ ਰਹੇ ਹਾਂ। ਥੋੜੀ ਦੇਰ ਦੇ ਵਿੱਚ ਇੱਕ ਸੌ ਇੱਕੀ ਕਿਸਾਨਾਂ ਦੇ ਵੱਲੋਂ ਮਰਨ ਵਰਤ ਖਤਮ ਕੀਤਾ ਜਾਵੇਗਾ। ਇੱਕ ਸੌ ਇੱਕੀ ਕਿਸਾਨ ਜੋ ਕਿ ਅੱਜ ਜਿੱਥੇ ਕਿ ਮੁੱਖ ਮੰਚ ਲੱਗਾ ਹੋਇਆ khanauri border ਤੇ, ਉੱਥੇ ਜਾ ਰਹੇ ਨੇ। ਉੱਥੇ ਪਹੁੰਚ ਕੇ ਬਕਾਇਦਾ ਪ੍ਰੈਸ ਕਾਨਫਰੰਸ ਕੀਤੀ ਜਾਵੇਗੀ ਤੇ ਇਸੇ ਦੌਰਾਨ ਹੀ ਮਰਨ ਵਰਤ ਖਤਮ ਕਰ ਦਿੱਤਾ ਜਾਵੇਗਾ। ਦਰਅਸਲ ਕੱਲ ਜੋ ਕੇਂਦਰ ਸਰਕਾਰ ਦੇ ਨੁਮਾਇੰਦੇ, ਉੱਥੇ ਪੰਜਾਬ ਸਰਕਾਰ ਦੇ ਨੁਮਾਇੰਦੇ khanauri border ਤੇ ਪਹੁੰਚੇ। ਕਰੀਬ ਪੰਜ ਵਜੇ ਉੱਥੇ ਪਹੁੰਚਦੇ ਨੇ, ਗੱਲਬਾਤ ਦਾ ਦੌਰ ਸ਼ੁਰੂ ਹੁੰਦਾ ਹੈ। ਕਰੀਬ ਸੱਤ ਵਜੇ ਜੋ ਕਿ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਦੇ ਵੱਲੋਂ ਮੀਟਿੰਗ ਦਾ, ਗੱਲਬਾਤ ਦਾ ਪ੍ਰਪੋਜ਼ਲ ਦਿੱਤਾ ਜਾਂਦਾ। ਉਸ ਦੇ ਬਾਅਦ ਦੋ ਢਾਈ ਘੰਟੇ ਤੱਕ ਆਪਣੇ ਪੱਧਰ ਤੇ ਕਿਸਾਨਾਂ ਦੇ ਵੱਲੋਂ, ਦੋਵੇਂ ਫੋਰਮਾਂ ਦੇ ਵੱਲੋਂ ਮੰਥਨ ਕੀਤਾ ਜਾਂਦਾ। ਤਾਂ ਉਸ ਦੇ ਬਾਅਦ ਕਰੀਬ ਦਸ ਵਜੇ ਜਿਹੜੀ ਕਿ ਇਸ ਗੱਲ ਨੂੰ ਲੈ ਕੇ ਸਹਿਮਤੀ ਬਣ ਜਾਂਦੀ ਹੈ ਕਿ ਚੌਦਾਂ ਫਰਵਰੀ ਨੂੰ ਜੋ ਕਿ ਮੀਟਿੰਗ ਹੋਣ ਜਾ ਰਹੀ ਹੈ ਚੰਡੀਗੜ੍ਹ ਦੇ ਵਿੱਚ, ਤਾਂ jagjit singh dallewal ਜੋ ਕਿਸਾਨ ਆਗੂ ਨੇ ਉਹ ਮੈਡੀਕਲ ਟ੍ਰੀਟਮੈਂਟ ਦੇ ਲਈ ਰਾਜ਼ੀ ਹੋ ਜਾਂਦੇ ਨੇ। ਉਸ ਦੇ ਬਾਅਦ ਰਾਤ ਨੂੰ ਕਰੀਬ ਬਾਰਾਂ ਵੱਜ ਕੇ ਦਸ ਮਿੰਟ ਤੇ ਉਹਨਾਂ ਨੂੰ ਡ੍ਰਿਪ ਲਗਾਈ ਜਾਂਦੀ ਹੈ। ਉਸ ਦੇ ਬਾਅਦ ਲਗਾਤਾਰ ਉਹ ਮੈਡੀਕਲ ਟ੍ਰੀਟਮੈਂਟ ਲੈ ਰਹੇ ਨੇ। ਹਾਲਾਂਕਿ ਇਸ ਦੇ ਵਿਚਾਲੇ ਮਰਨ ਵਰਤ ਉਹਨਾਂ ਦਾ ਲਗਾਤਾਰ ਜਾਰੀ ਹੈ। ਪਰ ਦੂਜੇ ਪਾਸੇ ਇੱਕ ਸੌ ਇੱਕੀ ਕਿਸਾਨ ਜੋ ਕਿ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਇੱਕ ਸੌ ਗਿਆਰਾਂ ਕਿਸਾਨ ਪੰਦਰਾਂ ਤਰੀਕ ਨੂੰ khanauri border ਤੇ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮਰਨ ਵਰਤ ਤੇ ਬੈਠਦੇ ਨੇ। ਉਸ ਤੋਂ ਬਾਅਦ ਚ ਹਰਿਆਣਾ ਦੇ ਹੋਰ ਦਸ ਕਿਸਾਨ ਜੋ ਕਿ ਮਰਨ ਵਰਤ ਤੇ ਬੈਠ ਜਾਂਦੇ ਨੇ। ਗਿਣਤੀ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਾ ਕੇ ਇੱਕ ਸੌ ਬਾਈ ਹੋ ਜਾਂਦੀ ਹੈ। ਤਾਂ ਜਗਜੀਤ ਸਿੰਘ ਡੱਲੇਵਾਲ ਤੋਂ ਇਲਾਵਾ ਇੱਕ ਸੌ ਇੱਕੀ ਕਿਸਾਨਾਂ ਦੇ ਵੱਲੋਂ ਜਿਹੜਾ ਕਿ ਮਰਨ ਵਰਤ ਰੱਖਿਆ ਗਿਆ ਸੀ, ਉਹਨਾਂ ਦੇ ਵੱਲੋਂ ਅੱਜ ਮਰਨ ਵਰਤ ਖਤਮ ਕੀਤਾ ਜਾ ਰਿਹਾ। ਥੋੜੀ ਦੇਰ ਦੇ ਵਿੱਚ ਮਰਨ ਵਰਤ ਖਤਮ ਕੀਤਾ ਜਾਵੇਗਾ। ਤੁਹਾਨੂੰ ਸਿੱਧੀਆਂ ਲਾਈਵ ਤਸਵੀਰਾਂ ਵਿਖਾ ਰਹੇ ਹਾਂ, ਉਹੀ ਇੱਕ ਸੌ ਇੱਕੀ ਕਿਸਾਨ ਤੇ ਸਵਾ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਮੁੱਖ ਮੰਚ ਤੇ ਜਾ ਕੇ, ਸਟੇਜ ਤੇ ਜਾ ਕੇ ਉਹਨਾਂ ਦੇ ਵੱਲੋਂ ਮਰਨ ਵਰਤ ਖਤਮ ਕਰ ਦਿੱਤਾ ਜਾਵੇਗਾ। ਤਾਂ ਕਰੀਬ ਇੱਕ ਸਾਲ ਬਾਅਦ ਕਿਉਂਕਿ ਡੈਡਲੌਕ ਟੁੱਟਿਆ, ਕਿਉਂਕਿ ਤੁਹਾਨੂੰ ਯਾਦ ਹੋਵੇਗਾ ਪਿਛਲੇ ਸਾਲ ਜਦੋਂ ਤੇਰਾਂ ਫਰਵਰੀ ਨੂੰ ਸ਼ੰਭੂ ਮੋਰਚੇ ਦੀ ਸ਼ੁਰੂਆਤ ਹੁੰਦੀ ਹੈ, ਸ਼ੰਭੂ ਤੇ ਅੰਦੋਲਨ ਦੀ ਸ਼ੁਰੂਆਤ ਕੀਤੀ ਜਾਂਦੀ ਹੈ, ਤਾਂ ਉਸੇ ਦੌਰਾਨ ਲਗਾਤਾਰ ਚਾਰ ਦੌਰ ਦੀ ਦੌਰ ਦੀਆਂ ਜੋ ਕਿ ਚੰਡੀਗੜ੍ਹ ਦੇ ਵਿੱਚ ਕੇਂਦਰ ਸਰਕਾਰ ਤੇ ਕਿਸਾਨਾਂ ਦੇ ਵਿਚਾਲੇ ਬੈਠਕਾਂ ਹੁੰਦੀਆਂ ਨੇ। ਐਮਐਸਪੀ ਦੀ ਕਾਨੂੰਨੀ ਗਰੰਟੀ ਨੂੰ ਲੈ ਕੇ ਗੱਲਬਾਤ ਦਾ ਦੌਰ ਸ਼ੁਰੂ ਹੁੰਦਾ ਹੈ, ਉਸ ਮੀਟਿੰਗ ਦੇ ਵਿੱਚ ਚਰਚਾ ਕੀਤੀ ਜਾ ਰਹੀ ਹੈ। ਪੰਜਾਬ ਦੀ ਗੱਲ ਕਰੀਏ ਤਾਂ ਮੁੱਖ ਮੰਤਰੀ ਭਗਵੰਤ ਮਾਨ ਵੀ ਉਹਨਾਂ ਮੀਟਿੰਗਾਂ ਦਾ ਹਿੱਸਾ ਬਣਦੇ ਨੇ, ਪਰ ਐਮਐਸਪੀ ਦੀ ਕਾਨੂੰਨੀ ਗਰੰਟੀ ਨੂੰ ਲੈ ਕੇ ਕੋਈ ਵੀ ਸਹਿਮਤੀ ਨਹੀਂ ਬਣ ਪਾਉਂਦੀ। ਆ ਉਸ ਤੋਂ ਬਾਅਦ ਚ ਗੱਲ ਕਰੀਏ ਤਾਂ ਫਿਰ ਲਗਾਤਾਰ ਇਹ ਅੰਦੋਲਨ ਹਾਲਾਂਕਿ ਜਾਰੀ ਰਹਿੰਦਾ ਹੈ। ਫਿਰ ਛੱਬੀ ਨਵੰਬਰ ਨੂੰ ਜੋ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜੋ ਕਿ ਮਰਨ ਵਰਤ ਤੇ ਬੈਠ ਜਾਂਦੇ ਨੇ, ਹਾਲਾਂਕਿ ਉਹਨਾਂ ਨੂੰ ਜਿਹੜਾ ਕਿ ਡੀਐਮਸੀ ਲੁਧਿਆਣਾ ਦੇ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ। ਉਸ ਤੋਂ ਬਾਅਦ ਚ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ। ਦੋ ਤਿੰਨ ਦਿਨ ਬਾਅਦ ਚ ਉਹਨਾਂ ਦੀ ਮੁੜ ਤੋਂ ਮੋਰਚੇ ਤੇ ਵਾਪਸੀ ਹੁੰਦੀ ਹੈ। ਹਾਲਾਂਕਿ ਡੀਐਮਸੀ ਲੁਧਿਆਣਾ ਦੇ ਵਿੱਚ ਉਹਨਾਂ ਦੇ ਵੱਲੋਂ ਮਰਨ ਵਰਤ ਦੀ ਸ਼ੁਰੂਆਤ ਕਰ ਦਿੱਤੀ ਜਾਂਦੀ ਹੈ। ਕਰੀਬ ਪਚਵੰਜਾ ਦਿਨਾਂ ਤੋਂ ਲਗਾਤਾਰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜੋ ਕਿ ਮਰਨ ਵਰਤ ਤੇ ਬੈਠੇ ਹੋਏ ਨੇ, ਹਾਲਾਂਕਿ ਮੈਡੀਕਲ ਟ੍ਰੀਟਮੈਂਟ ਲੈਣ ਦੇ ਲਈ ਉਹ ਰਾਜ਼ੀ ਹੋਏ ਨੇ, ਇਸ ਨੂੰ ਲੈ ਕੇ ਉਹ ਫੈਸਲਾ ਲਿਆ ਗਿਆ। ਪਰ ਬਾਕੀ ਇੱਕ ਸੌ ਇੱਕੀ ਕਿਸਾਨ ਜਿਹੜੇ ਕਿ ਲਗਾਤਾਰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮਰਨ ਵਰਤ ਤੇ ਬੈਠੇ ਹੋਏ ਸਨ, ਉਹਨਾਂ ਦੇ ਵੱਲੋਂ ਥੋੜੀ ਦੇਰ ਦੇ ਵਿੱਚ ਮਰਨ ਵਰਤ ਖਤਮ ਕੀਤਾ ਜਾਵੇਗਾ। ਬਕਾਇਦਾ ਪ੍ਰੈਸ ਕਾਨਫਰੰਸ ਕੀਤੀ ਜਾਵੇਗੀ, ਉਹਨਾਂ ਦੇ ਵੱਲੋਂ ਆਪਣੀ ਗੱਲ ਰੱਖੀ ਜਾਵੇਗੀ। ਤਾਂ ਲਗਾਤਾਰ ਸਾਰੀਆਂ ਦੀਆਂ ਨਜ਼ਰਾਂ ਕਿਉਂਕਿ ਇਸ ਅੰਦੋਲਨ ਤੇ ਟਿਕੀਆਂ ਹੋਈਆਂ ਨੇ। ਜਿਸ ਤਰੀਕੇ ਦੇ ਨਾਲ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਖਰਾਬ ਹੋ ਰਹੀ ਸੀ, ਇਸ ਨੂੰ ਲੈ ਕੇ ਏਕਤਾ ਨੂੰ ਲੈ ਕੇ ਜਿਹੜਾ ਵੀ ਕਦਮ ਅੱਗੇ ਵਧਾਏ ਗਏ। skm ਦੇ ਨਾਲ ਦੋਵੇਂ ਫੋਰਮਾਂ ਦੀਆਂ ਬੈਠਕਾਂ ਦਾ ਦੌਰ ਚੱਲਦਾ ਹੈ। ਹਾਲਾਂਕਿ ਪੂਰਨ ਤੌਰ ਤੇ ਉਸ ਨੂੰ ਲੈ ਕੇ ਕੋਈ ਵੀ ਸਹਿਮਤੀ ਨਹੀਂ ਬਣ ਸਕੀ, ਪਰ ਇਸ ਦੇ ਵਿਚਾਲੇ ਡੈਡਲੌਕ ਜ਼ਰੂਰ ਟੁੱਟਿਆ। ਚੌਦਾਂ ਫਰਵਰੀ ਨੂੰ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਵੇਗੀ, ਪਰ ਮੀਟਿੰਗ ਦੇ ਵਿੱਚ ਇੰਨਾ ਸਮਾਂ ਜੋ ਵਕਫਾ ਹੈ ਕਰੀਬ ਚੌਵੀ ਪੱਚੀ ਦਿਨ ਦਾ, ਇਸ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਵੀ ਸਵਾਲ ਚੁੱਕੇ ਗਏ ਨੇ। ਉੱਥੇ ਡਾਕਟਰ ਸਵੈਮਾਨ ਜਿਨ੍ਹਾਂ ਦੀ ਕਿ ਟੀਮ ਦੇ ਵੱਲੋਂ ਲਗਾਤਾਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਤੇ ਨਜ਼ਰ ਰੱਖੀ ਜਾ ਰਹੀ ਹੈ, ਡਾਕਟਰ ਸਵੈਮਾਨ ਸਾਡੇ ਨਾਲ ਖੁਦ ਜੁੜੇ, ਉਹਨਾਂ ਨੇ ਵੀ ਇਸ ਤੇ ਸਵਾਲ ਚੁੱਕੇ। ਉਹਨਾਂ ਦਾ ਕਹਿਣਾ ਕਿ ਕੇਂਦਰ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਗੁੰਮਰਾਹ ਕੀਤਾ ਗਿਆ, ਝੂਠ ਬੋਲਿਆ ਗਿਆ। ਉਹਨਾਂ ਨੇ ਕਿਹਾ ਕਿ ਅਜਿਹੀ ਕੋਈ ਵੀ ਮੈਡੀਕਲ ਸਾਇੰਸ ਨਹੀਂ ਹੈ ਕਿ ਇੰਨੇ ਦਿਨ ਤੱਕ ਸਿਰਫ ਦਵਾਈਆਂ ਦੇ ਨਾਲ, ਮੈਡੀਕਲ ਟ੍ਰੀਟਮੈਂਟ ਦੇ ਨਾਲ ਕਿਸੇ ਨੂੰ ਜ਼ਿੰਦਾ ਰੱਖਿਆ ਜਾ ਸਕੇ। ਉਹਨਾਂ ਨੇ ਕਿਹਾ ਕਿ ਇਸ ਦੇ ਪਿੱਛੇ ਵੀ ਕੇਂਦਰ ਦੀ ਕੋਈ ਚਾਲ ਹੈ। ਇਸ ਤਰੀਕੇ ਦੇ ਨਾਲ ਡਾਕਟਰ ਸਵੈਮਾਨ ਦੇ ਵੱਲੋਂ ਸਵਾਲ ਚੁੱਕੇ ਗਏ।
ਆ ਤਾਂ skm ਨੇ ਵੀ ਕਿਹਾ ਹੈ ਕਿ ਇੰਨਾ ਸਮਾਂ ਕਿਉਂ, ਇਹ ਤੁਰੰਤ ਮੀਟਿੰਗ ਹੋਣੀ ਚਾਹੀਦੀ ਸੀ। ਪਰ ਦੂਜੇ ਪਾਸੇ ਜੋ ਕੱਲ੍ਹ ਦਾ ਬੈਠਕਾਂ ਦਾ ਦੌਰ ਚੱਲਿਆ, ਜੋ ਖਨੌਰੀ ਮੋਰਚੇ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਨੇ ਇਹ ਪੱਖ ਰੱਖਿਆ ਕਿ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ ਨੇ, ਚੋਣ ਜ਼ਾਬਤਾ ਲੱਗਿਆ ਹੋਇਆ ਹੈ, ਪੰਜ ਨੂੰ VOTING ਹੈ, ਅੱਠ ਤਰੀਕ ਨੂੰ ਨਤੀਜੇ ਆਉਣੇ ਨੇ, ਨੌਂ ਤਰੀਕ ਨੂੰ ਜਿਹੜਾ ਕਿ ਚੋਣ ਜ਼ਾਬਤਾ ਖਤਮ ਹੋਣਾ ਹੈ। ਇਸ ਦੇ ਵਿਚਾਲੇ ਚੋਣ ਜ਼ਾਬਤੇ ਦੇ ਚੱਲਦਿਆਂ ਕਿਸੇ ਤਰੀਕੇ ਦਾ ਕੋਈ ਐਲਾਨ ਨਹੀਂ ਕੀਤਾ ਜਾ ਸਕਦਾ, ਬਜਟ ਸੈਸ਼ਨ ਵੀ ਹੈ, ਤਾਂ ਇਸ ਦੇ ਵਿਚਾਲੇ ਤਾਂ ਕਰਕੇ ਹੀ ਚੌਦਾਂ ਫਰਵਰੀ ਦੀ ਤਾਰੀਖ ਉਹ ਦਿਨ ਇਸ ਮੀਟਿੰਗ ਵਾਸਤੇ ਚੁਣਿਆ ਗਿਆ। ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਕਿ ਪ੍ਰਤੀਕਰਮ ਇਸ ਨੂੰ ਲੈ ਕੇ ਜ਼ਰੂਰ ਸਾਹਮਣੇ ਆ ਰਹੇ ਨੇ, ਪਰ ਇਸ ਦੇ ਵਿਚਾਲੇ ਤੁਹਾਨੂੰ ਅਸੀਂ ਇਹ ਲਾਈਵ ਤਸਵੀਰਾਂ ਵਿਖਾ ਰਹੇ ਹਾਂ। ਥੋੜੀ ਦੇਰ ਦੇ ਵਿੱਚ ਇੱਕ ਸੌ ਇੱਕ ਕਿਸਾਨਾਂ ਦੇ ਵੱਲੋਂ ਮਰਨ ਵਰਤ ਖਤਮ ਕਰ ਦਿੱਤਾ ਜਾਵੇਗਾ। ਇੱਕ ਸੌ ਇੱਕੀ ਕਿਸਾਨ ਲਗਾਤਾਰ ਸਟੇਜ ਵਾਲੇ ਪਾਸੇ, ਮੰਚ ਵਾਲੇ ਪਾਸੇ ਵਧ ਰਹੇ ਤੇ ਥੋੜੀ ਦੇਰ ਦੇ ਵਿੱਚ ਮਰਨ ਵਰਤ ਖਤਮ ਕੀਤਾ ਜਾਵੇਗਾ। ਲਗਾਤਾਰ ਸਾਡੇ ਸਹਿਯੋਗੀ ਚਰਨਜੀਤ ਕੌਸ਼ਲ ਵੀ ਜੁੜੇ ਹੋਏ ਨੇ, ਜੋ ਪਲ ਪਲ ਦੀ ਅਪਡੇਟ, ਹਰ ਤਰ੍ਹਾਂ ਦੀ ਤਸਵੀਰ ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਤੱਕ ਪਹੁੰਚਾ ਰਹੇ ਨੇ। ਚਰਨਜੀਤ, ਇਹ ਕਿਹਾ ਜਾ ਸਕਦਾ ਹੈ ਕਿ ਹੁਣ ਇੱਕ ਸੌ ਇੱਕੀ ਕਿਸਾਨਾਂ ਦਾ ਮਰਨ ਵਰਤ ਖਤਮ ਹੋ ਜਾਵੇਗਾ, ਪਰ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਜਾਰੀ ਰਹੇਗਾ, ਪਰ ਮੈਡੀਕਲ ਟ੍ਰੀਟਮੈਂਟ ਉਹ ਜ਼ਰੂਰ ਲੈ ਰਹੇ ਨੇ।
ਰਾਤ ਤਕਰੀਬਨ ਬਾਰਾਂ ਵੱਜ ਕੇ ਬੱਤੀ ਮਿੰਟ ਤੋਂ ਬਾਅਦ ਜਿਹੜਾ ਮੈਡੀਕਲ ਟ੍ਰੀਟਮੈਂਟ ਆ ਉਹਨਾਂ ਦੇ ਵੱਲੋਂ ਲੈਣਾ ਸ਼ੁਰੂ ਕਰ ਦਿੱਤਾ ਗਿਆ ਸੀ। ਉਸੇ ਵਕਤ ਤੋਂ ਜਿਹੜੇ ਇਹ ਕਿਸਾਨ ਨੇ, ਕਿਉਂਕਿ ਕਿਤੇ ਨਾ ਕਿਤੇ ਭਾਵੇਂ ਜਗਜੀਤ ਸਿੰਘ ਡੱਲੇਵਾਲ ਨੇ ਹਾਂ ਕਰਤੀ ਸੀ, ਪਰ ਫਿਰ ਵੀ ਉਹਨਾਂ ਨੇ ਕਿਹਾ ਕਿ ਅਸੀਂ ਇੱਕ ਸੌ ਬਾਈ ਕਿਸਾਨਾਂ ਤੋਂ ਜਿਹੜੇ ਉਹਨਾਂ ਦੇ ਉਹਨਾਂ ਤੋਂ ਬਿਨਾਂ ਇੱਕ ਸੌ ਇੱਕੀ ਕਿਸਾਨ ਸੀ, ਉਹਨਾਂ ਨੂੰ ਪਹਿਲਾਂ ਮੈਂ ਪੁੱਛੂੰਗਾ, ਅਗਰ ਉਹਨਾਂ ਦੀ ਹਾਮੀ ਹੋਏਗੀ ਤਾਂ ਜਾ ਕੇ ਜਿਹੜਾ ਹੈਗਾ ਮੇਰੇ ਵੱਲੋਂ ਜਿਹੜਾ ਆਪਣਾ ਜਿਹੜੀ ਮੈਡੀਕਲ ਸਹਾਇਤਾ ਲਈ ਜਾਊਗੀ। ਬਾਈ ਜੀ, ਕਿਵੇਂ ਦੇਖਦੇ ਹੋ ਹੁਣ ਤੁਸੀਂ ਮਰਨ ਵਰਤ ਦੇ ਉੱਪਰ ਬੈਠੇ ਸੀ, ਪਰ ਹੁਣ ਕਿਤੇ ਨਾ ਕਿਤੇ ਤੁਹਾਡੇ ਵੱਲੋਂ ਮਰਨ ਵਰਤ ਖੋਲ੍ਹਿਆ ਜਾਊਗਾ? ਹੁਣ
ਦੇਖਣਾ ਕੀ ਆ ਜੀ, ਡੱਲੇਵਾਲ ਸਾਹਿਬ ਦੇ ਨਾਲ ਅਸੀਂ ਸਪੋਰਟ 'ਚ ਬੈਠੇ ਸੀ। ਡੱਲੇਵਾਲ ਸਾਹਿਬ ਨੇ ਜਦੋਂ ਦਵਾਈ ਲੈਣੀ ਸ਼ੁਰੂ ਕਰਤੀ ਆ, ਉਹ ਵੀ ਡ੍ਰਿਪਾਂ ਦੇ ਰਾਹੀਂ, ਤੇ ਫਿਰ ਅਸੀਂ ਵੀ ਉਹਦੇ ਵਿੱਚ ਬਹੁਤ ਖੁਸ਼ ਆ। ਅਸੀਂ ਇਹੀ ਕਹਿੰਦੇ ਆ ਕਿ ਸੈਂਟਰ ਜਿਹੜਾ ਵਾ ਗੱਲਬਾਤ ਲਈ ਇੱਥੇ ਤਿਆਰ ਆ ਜਿਵੇਂ, ਤੇ ਗੱਲਬਾਤ ਸਿਰੇ ਨਿਭਾਵੇ। ਬਹੁਤ ਖੁਸ਼ੀ ਦੀ ਗੱਲ ਆ ਕਿ ਜਿਹੜੀ ਗੱਲ ਆ ਇੱਕ ਸੌ ਇੱਕੀ ਸਿੰਘ ਮਰਜੀਵੜੇ ਬੈਠੇ ਸੀ, ਉਹਨਾਂ ਦੇ ਸਹਿਯੋਗ ਦੇ ਨਾਲ ਸੈਂਟਰ ਨੇ ਗੱਲਬਾਤ ਖੋਲਣ ਖੋਲੀ ਆ ਜਿਹੜੀ, ਬਹੁਤ ਵਧੀਆ ਗੱਲ ਆ ਜੀ।
ਹਾਂ ਬਿਲਕੁਲ ਪਰਮਿੰਦਰ, ਹੁਣ ਸਾਰੇ ਜਿਹੜੇ ਯੋਧੇ ਹੈਗੇ ਨੇ, ਇਹ ਕਿਸਾਨ ਹੈਗੇ ਨੇ, ਸਟੇਜ ਦੇ ਉੱਪਰ ਅਸੀਂ ਪਹੁੰਚ ਚੁੱਕੇ ਹਾਂ। ਤਾਂ ਕਿਤੇ ਨਾ ਕਿਤੇ ਕਿਸਾਨੀ ਜਿੰਦਾਬਾਦ ਦੇ ਜਿਹੜੇ ਨਾਅਰੇ ਨੇ ਉਹ ਕਿਸਾਨਾਂ ਦੇ ਵੱਲੋਂ ਲਗਾਏ ਜਾ ਰਹੇ ਨੇ ਤੇ ਹੁਣ ਇਹ ਸਾਰੇ ਕਿਸਾਨ ਸਟੇਜ ਦੇ ਉੱਪਰ ਆਪਣੇ ਆਪਣੇ ਕਿਸਾਨੀ ਝੰਡੇ ਲੈ ਕੇ ਆਉਣਗੇ ਤੇ ਫਿਰ ਕਿਸਾਨਾਂ ਦੇ ਵੱਲੋਂ ਜਿਹੜੀ ਆ ਜਾਣਕਾਰੀ ਦਿੱਤੀ ਜਾਊਗੀ, ਲੀਡਰ ਦਿੱਤੀ ਜਾਊਗੀ ਤੇ ਇਹਨਾਂ ਦਾ ਮਰਨ ਵਰਤ ਹੈਗਾ ਉਹ ਖੁਲਵਾਇਆ ਜਾਊਗਾ। ਤਾਂ ਇੱਕ ਕਿਲੋਮੀਟਰ ਦੀ ਦੂਰੀ ਦੇ ਉੱਪਰ ਜਿਹੜੇ ਇਹ ਹੈਗੇ ਸੀ ਇੱਕ ਸੌ ਇੱਕੀ ਕਿਸਾਨ ਮਰਨ ਵਰਤ ਦੇ ਉੱਪਰ ਬੈਠੇ ਸੀ, ਤਾਂ ਜਿਹੜੇ ਹੈਗੇ ਨੇ ਜਗਜੀਤ ਸਿੰਘ ਡੱਲੇਵਾਲ ਉਹ ਇਸ ਜਗ੍ਹਾ ਦੇ ਉੱਪਰ ਸੀ, ਪਰ ਹੁਣ ਜਗਜੀਤ ਸਿੰਘ ਡੱਲੇਵਾਲ ਨੂੰ ਜਿਹੜੀ ਮੈਡੀਕਲ ਸਹਾਇਤਾ ਮਿਲਣ ਲੱਗੀ ਹੈ, ਜਿਸ ਤੋਂ ਬਾਅਦ ਹੁਣ ਇਹ ਇੱਕ ਸੌ ਇੱਕੀ ਕਿਸਾਨਾਂ ਦਾ ਮਰਨ ਵਰਤ ਜਿਹੜਾ ਹੈਗਾ ਉਹ ਖੁਲਵਾਇਆ ਜਾਊਗਾ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਹਰ ਇੱਕ ਕਿਸਾਨ ਦੇ ਮੱਥੇ ਦੇ ਉੱਪਰ ਕਾਲੀ ਪੱਟੀ ਬੰਨੀ ਹੋਈ ਆ, ਗਲਾਂ ਦੇ ਵਿੱਚ ਸ਼ਹਾਦਤ ਦੇ ਜਿਹੜੀਆਂ ਤਖਤੀਆਂ ਨੇ ਉਹ ਪਾਈਆਂ ਹੋਈਆਂ ਨੇ, ਕਿਉਂਕਿ jagjit singh dallewal ਵਾਂਗ ਸ਼ੁਰੂ ਤੋਂ ਹੀ ਜਿਹੜੇ ਇਹ ਕਿਸਾਨ ਨੇ ਕਿਤੇ ਨਾ ਕਿਤੇ ਪ੍ਰਣ ਲੈ ਕੇ ਨਿਕਲੇ ਸੀ ਕਿ ਸਾਡੇ ਵੱਲੋਂ ਜਿਹੜੇ ਹਾਲਾਤ ਨੇ ਸਾਡੇ ਉਹ ਉਹੀ ਹੋ ਸਕਦੇ ਨੇ ਜੋ jagjit singh dallewal ਦੇ ਹੋਏ ਸੀ। ਭਾਵੇਂ ਸਾਨੂੰ ਉਸੇ ਤਰੀਕੇ ਨਾਲ ਪੰਜਾਹ ਜਾਂ ਇਕਵੰਜਾ ਜਾਂ ਬਵੰਜਾ ਦਿਨ ਤੱਕ ਬੈਠਣਾ ਪੈ ਜੇ, ਅਸੀਂ ਸਾਡੇ ਲੀਡਰ ਦੇ ਲਗਾਤਾਰ ਇਸੇ ਤਰੀਕੇ ਦੇ ਨਾਲ ਮਰਨ ਵਰਤ ਦੇ ਉੱਪਰ ਬੈਠੇ ਰਵਾਂਗੇ। ਤਾਂ ਤਸਵੀਰਾਂ ਦੇਖ ਸਕਦੇ ਹੋ, ਇੱਕ ਸੌ ਇੱਕੀ ਕਿਸਾਨ, ਜਿਨ੍ਹਾਂ ਦੇ ਵਿੱਚ ਦਸ ਕਿਸਾਨ ਜਿਹੜੇ ਹੈਗੇ ਨੇ ਹਰਿਆਣੇ ਦੇ ਨੇ, ਜਿਹੜੇ ਇੱਕ ਸੌ ਗਿਆਰਾਂ ਕਿਸਾਨ ਹੈਗੇ ਨੇ ਉਹ ਪੰਜਾਬ ਦੇ ਨੇ, ਜਿਹੜੇ ਤਕਰੀਬਨ ਪੰਜ ਦਿਨ ਤੋਂ ਮਰਨ ਵਰਤ ਦੇ ਉੱਪਰ ਬੈਠੇ ਨੇ, ਤੇ ਜਿਹੜੇ ਦਸ ਕਿਸਾਨ ਹੈਗੇ ਨੇ ਉਹ ਸਤਾਰਾਂ ਤਰੀਕ ਤੋਂ ਜਿਹੜੇ ਹੈਗੇ ਨੇ ਮਰਨ ਵਰਤ ਦੇ ਉੱਪਰ ਹਰਿਆਣਾ ਦੇ ਬੈਠੇ ਨੇ। ਤਾਂ ਹੁਣ ਇਹ ਸਾਰੇ ਜਿਹੜੇ ਕਿਸਾਨ ਹੈਗੇ ਨੇ ਹੁਣ ਇਹ ਇਸ ਸਟੇਜ ਦੇ ਉੱਪਰ ਪਹੁੰਚੇ ਨੇ ਜਿੱਥੇ ਕਿ ਇਹਨਾਂ ਦੇ ਵੱਲੋਂ ਜਿਹੜਾ ਹੈਗਾ ਕਿਤੇ ਨਾ ਕਿਤੇ ਆਪਣੇ ਆਗੂਆਂ ਦੀ ਤੋਂ ਬਾਅਦ ਪ੍ਰੈਸ ਕਾਨਫਰੰਸ ਕੀਤੀ। ਇਸ ਤੋਂ ਬਾਅਦ ਇਹ ਸਾਰੇ ਜਿਹੜੇ ਕਿਸਾਨ ਹੈਗੇ ਨੇ ਕੁਝ ਖਾਣ ਪੀਣ ਤੋਂ ਬਾਅਦ ਆਪਣਾ ਮਰਨ ਵਰਤ ਹੈਗਾ ਜਿਹੜਾ ਖੋਲਣਗੇ।